ਮੇਰਾ ਨਾਮ ਹੈ ਕੇਵਲ ਕ੍ਰਿਸ਼ਨ ਕਾਲੀਆ, ਡਾਕਟਰ ਹੈ। ਇਹ ਕਾੜੇ ਦੀ ਜਿਹੜਾ ਅਸੀਂ ਸੇਵਾ ਇਹ ਲਗਭਗ ਛੇ ਸੱਤ ਮਹੀਨੇ ਤੋਂ ਚਾਲੂ ਕੀਤੀ। ਵੈਸੇ ਪ੍ਰੈਕਟਿਸ ਕਰਦੇ ਮੈਨੂੰ ਪੰਜਾਹ ਸਾਲ ਹੋ ਗਏ। ਇੱਕ ਮਨ 'ਚ ਇਹ ਗੱਲ ਆਈ, ਯਾਰ ਕੋਈ ਸੇਵਾ ਦਾ ਅਹ, ਕੰਮ ਵੀ ਨਾਲ ਕੀਤਾ ਜਾਵੇ। ਤੋਂ ਮੇਰੇ ਵੱਡੇ ਭਾਈ ਸਾਹਿਬ ਨੇ, ਅਵਿਨਾਸ਼ ਸ਼ਰਮਾ ਜੀ, ਇਹਨਾਂ ਨੇ ਮੇਰਾ ਬੜਾ ਸਹਿਯੋਗ ਦਿੱਤਾ ਇਸ ਕੰਮ ਦੇ ਵਿੱਚ। ਕਾਫੀ ਵਾਰ ਨਾ ਕਰਦੇ ਰਹੇ, ਸਾਡੇ ਕੋਲ ਟੀਮ ਨਹੀਂ ਹੈਗੀ, ਲੋਕਾਂ ਬਹੁਤ ਇਕੱਠੇ ਹੋ ਜਾਂਦੇ, ਕਿਸ ਤਰ੍ਹਾਂ ਪਿਆਵਾਂਗੇ, ਕਾਫੀ ਲੋਕ ਚਾਹੀਦੇ ਹੈ ਇਹਦੇ ਵਾਸਤੇ, ਕਾੜਾ ਪਿਆਉਣ ਵਾਸਤੇ ਵੀ, ਬਣਾਉਣ ਤਿਆਰ ਕਰਨ ਵਾਸਤੇ ਵੀ। ਲਗਭਗ ਦੋ ਘੰਟੇ ਹੀ ਸ਼ਨੀਵਾਰ ਇਹਨੂੰ ਤਿਆਰ ਕਰਦੇ, ਪੰਜ ਘੰਟੇ ਫਿਰ ਐਤਵਾਰ ਸਵੇਰੇ ਤੜਕੇ ਹੀ ਚਾਰ ਕੁ ਵਜੇ ਚਾਲੂ ਕਰ ਦਿੰਦੇ ਜੀ ਬਣਾਉਣਾ। ਗਿਆਰਾਂ ਵਜੇ ਠੀਕ ਫਿਰ ਲੋਕੀ ਆ ਜਾਂਦੇ ਕਾੜਾ ਪੀਣ ਵਾਸਤੇ ਜੀ।
ਅਰਦਾਸ ਕਰਕੇ।
ਅਰਦਾਸ ਕਰਦੇ ਆਂ। ਅਰਦਾਸ ਕਰਨ ਤੋਂ ਬਾਅਦ ਫਿਰ ਭੀੜ ਲੱਗੀ ਹੁੰਦੀ ਹੈ, ਚਾਰ ਪੰਜ ਸੌ ਬੰਦਾ ਇੱਥੇ ਕਾੜਾ ਪੀਣ ਆਉਂਦਾ ਹੈ ਜੀ, ਔਰ ਬਹੁਤ ਸਵਸਥ ਹੋ ਰਹੇ ਲੋਕ, ਬਹੁਤ ਵਧੀਆ ਉਹਨਾਂ ਨੂੰ ਕਾੜੇ ਦੇ ਰਿਜ਼ਲਟ ਹੈ। ਔਰ ਇਹੋ ਜਿਹੇ ਵੀ ਪੇਸ਼ੈਂਟ ਇੱਥੇ ਆਏ ਲੀਵਰ ਫੈਟੀ ਦੇ, ਜਿਨ੍ਹਾਂ ਨੂੰ ਹਸਪੀਟਲ ਤੋਂ ਜਵਾਬ ਦੇ ਦੇਤਾ ਕਿ ਜਾਓ ਜਾ ਕੇ ਘਰ ਸੇਵਾ ਕਰੋ ਬਜ਼ੁਰਗ ਦੀ, ਪਰ ਉਹ ਜੋ ਅੱਜ ਉਹ ਘਰਦਿਆਂ ਨੂੰ ਤੰਗ ਕਰਦੇ, ਸਾਨੂੰ ਰੋਟੀ ਦਿਓ, ਲੱਸੀ ਦਿਓ, ਜਦ ਕਿ ਉਹ ਖਾਂਦਾ ਹੀ ਕੱਖ ਨਹੀਂ ਸੀ ਉਹ ਪੇਸ਼ੈਂਟ। ਇਸ ਤਰ੍ਹਾਂ ਦੇ ਵੀ ਪਾਣੀ ਵੀ ਨਹੀਂ ਸੀ ਅੰਦਰ ਜਾਂਦਾ ਉਹਦੇ।
ਪਾਣੀ ਨਹੀਂ ਸੀ ਜਾਂਦਾ ਉਹਦੇ ਅੰਦਰ।
ਤੇ ਡਾਕਟਰ ਸਾਹਿਬ, ਇਹ ਹੁਣ ਲੋਕ ਤੁਹਾਡੇ ਨਾਲ ਵੱਧਦੇ ਜਾ ਰਹੇ ਨੇ, ਕੋਈ ਹੋਰ ਵੀ ਲੋਕ ਤੁਹਾਡੇ ਨਾਲ ਸੇਵਾ ਕਰਨ, ਪਿੱਛੇ ਮੈਂ ਦੇਖਿਆ ਸੀ, ਮੈਂ ਆਇਆ ਸੀ, ਤੇ ਉਹ ਹੋਰ ਵੀ ਕੋਈ ਲੋਕ ਕਹਿੰਦੇ ਨੇ ਕਿ ਅਸੀਂ ਇੱਥੋਂ ਤੁਹਾਡੇ ਨਾਲ ਸੇਵਾ ਕਰਨੀ ਚਾਹੁੰਦੇ ਹਾਂ, ਉਹਨਾਂ ਬਾਰੇ ਵੀ ਕੋਈ ਦੱਸੋ।
ਨਹੀਂ, ਅਸੀਂ ਤੇ ਉਡੀਕਦੇ ਪਏ ਹਾਂ ਜੀ ਜਿਹੜੇ ਸੇਵਾ ਕਰਨੀ ਚਾਹਣ।
ਸਾਡੀ ਖੁੱਲੀ ਕਿਤਾਬ ਹੈ ਜੀ।
ਅਸੀਂ ਤਾਂ ਕਿਡਨੀ ਦਾ ਕਾੜਾ, ਜਿਹੜੇ ਬੀਪੀ ਵੱਧਦਾ ਉਹਦੇ ਵਾਸਤੇ ਵੀ ਕਾੜਾ ਅਸੀਂ ਤਿਆਰ ਕਰ ਦਈਏ ਜੇ ਸਾਡੇ ਕੋਲ ਮੈਨ ਪਾਵਰ ਹੋਵੇ ਤੇ। ਉਹਦੀ ਲੋੜ ਹੈ, ਜ਼ਰੂਰਤ ਹੈ ਸਾਨੂੰ।
ਕਿਡਨੀ ਵਾਲੇ ਪੇਸ਼ੈਂਟ ਜਿਹੜਾ ਵੀ ਆਵੇ ਸਾਡੇ ਕੋਲ, ਉਹ ਰਾਜੀ ਹੋ ਕੇ ਜਾਏਗਾ। ਉਹ ਡਾਇਲਸਿਸ ਹੁੰਦਾ ਹੋਏ ਤੇ ਡਾਇਲਸਿਸ ਤੋਂ।
ਡਾਕਟਰ ਸਾਹਿਬ, ਜੇਕਰ ਤੁਹਾਡੇ ਨਾਲ ਕੋਈ ਸੇਵਾ ਕਰਨਾ ਚਾਹੁੰਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਮੈਸੇਜ ਚਾਹੁੰਦਾ ਜੀ, ਤਨੋ ਮਨੋ ਧਨੋ ਸੇਵਾ ਕਰ ਸਕਦੇ।
ਤੇ ਡਾਕਟਰ ਸਾਹਿਬ, ਇਹ ਜਿਹੜੀ ਤੁਸੀਂ ਕਾੜਾ ਤਿਆਰ ਕਰ ਰਹੇ ਹੋ, ਇਹ ਕਿੰਨੀਆਂ ਜੜੀਆਂ ਬੂਟੀਆਂ ਦਾ ਤਿਆਰ?
ਇਹ ਲਗਭਗ ਜਿਹੜੀ ਹੈ ਹਾਰਟ ਜਿਹੜੀਆਂ ਨਸਾਂ ਦੀ ਬਲੋਕੇਜ ਹੈ, ਉਹਦੇ ਵਿੱਚ ਅਠਾਈ ਦੇ ਕਰੀਬ ਜੜੀਆਂ ਬੂਟੀਆਂ ਪੈ ਜਾਂਦੀਆਂ, ਔਰ ਜਿਹੜਾ ਲੀਵਰ ਹੈ ਉਹ 'ਚ ਵੀ ਪੰਦਰਾਂ ਸੋਲਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਪੈ ਜਾਂਦੀਆਂ ਜੀ।
ਕਿੰਨੇ ਕੁ ਲੋਕ ਇੱਥੇ ਤੱਕ ਹੁਣ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਤੁਹਾਡੇ ਕੋਲ ਪੀਣ ਤੱਕ ਪਹੁੰਚਦੇ ਨੇ ਔਸਤਨ?
ਲਗਭਗ ਜੀ ਅਸੀਂ ਜਿਹੜਾ ਹੈ ਛੇ ਘੜੇ ਜਿਹੜੇ ਹੈ ਵੀਹ ਵੀਹ ਲੀਟਰ ਦੇ ਬਣਾਉਂਦੇ ਆ ਜੀ, ਔਰ ਸੌ ਐਮ ਐਲ ਇੱਕ ਦੇ ਹਿੱਸੇ ਆਉਂਦਾ। ਇਹ ਤੁਸੀਂ ਅੰਦਾਜ਼ਾ ਲਾ ਲਓ ਜੀ ਕਿੰਨੇ ਕਿੰਨੇ ਕੁ ਲੋਕ ਪੀਂਦੇ ਹੋਣਗੇ।
ਕਈ ਪੇਸ਼ੈਂਟ ਇਹੋ ਜਿਹੇ ਵੀ ਆਉਂਦੇ ਜਿਹੜੇ ਨਹੀਂ ਆ ਸਕਦੇ, ਉਹਨਾਂ ਦੇ ਪਰਿਵਾਰਕ ਮੈਂਬਰ ਤੁਹਾਡੇ ਕੋਲ ਇੱਥੋਂ ਕਾੜਾ ਪਵਾ ਕੇ ਲੈ ਕੇ ਜਾਂਦੇ, ਉਹਨਾਂ ਨੂੰ ਵੀ ਤੁਸੀਂ ਦਿੰਦੇ ਹੋ?
ਹਾਂ, ਕਾਫੀ ਲੈ ਜਾਂਦੇ ਸੀ, ਬੋਤਲਾਂ ਭਰ ਭਰ ਕੇ ਲੈ ਜਾਂਦੇ ਸੀ, ਉਹ ਬੰਦ ਕਰਤੀਆਂ। ਅਸੀਂ ਉਹ ਸੁੱਕਾ ਕਾੜਾ ਬਣਾਉਣਾ ਚਾਲੂ ਕਰਤਾ।
ਕੱਚ ਦੀ ਬੋਤਲ, ਪਲਾਸਟਿਕ ਲੈ ਕੇ ਨਹੀਂ ਆਉਣਾ।
ਜਿਹੜਾ ਕਾੜਾ ਤੁਹਾਡੇ ਕੋਲ ਲੈ ਕੇ ਜਾਂਦੇ ਆ, ਉਹ ਕੱਚ ਦੀ ਬੋਤਲ 'ਚ ਲੈ ਕੇ ਜਾਂਦੇ ਆ?
ਪਲਾਸਟਿਕ ਦੀ ਵੀ ਲੈ ਜਾਂਦੇ, ਕੋਈ ਡੋਲ ਲੈ ਜਾਂਦੇ, ਸਟੀਲ ਦਾ ਅਸੀਂ ਮਨਾ ਕਰ ਦਿੰਦੇ, ਪਰ ਅਸੀਂ ਹੁਣ ਤੇ ਕੱਚ ਦੀ ਬੋਤਲ ਜਾਂ ਕੋਈ ਵੀ ਬੋਤਲ ਅਸੀਂ ਦੇਣਾ ਹੀ ਬਣਾ ਬੰਦ ਕਰਤਾ ਜੀ। ਸੁੱਕਾ ਕਾੜਾ ਦੇ ਦਈਦਾ ਕਿ ਆਪਣੇ ਘਰ ਜਾ ਕੇ ਬਣਾ ਕੇ ਲਾ ਲਓ, ਕਿਉਂਕਿ ਲੋਕ ਕੋਈ ਪਠਾਨਕੋਟੋਂ ਆ ਰਿਹਾ, ਕੋਈ ਗੁਰਦਾਸਪੁਰੋਂ, ਕੋਈ ਮਲੇਰਕੋਟਲੇ ਤੋਂ, ਕੋਈ ਫਿਰੋਜ਼ਪੁਰੋਂ ਆ ਰਿਹਾ। ਜਿਹੜੇ ਏਡੀ ਦੂਰੋਂ ਆਉਂਦੇ ਆ, ਜਿਸ ਵੇਲੇ ਇੱਥੇ ਕਾੜਾ ਨਹੀਂ ਮਿਲਦਾ ਤੇ ਬਹੁਤ ਨਿਰਾਸ਼ ਹੋ ਕੇ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਕਹੀਦਾ ਵੀ ਸੁੱਕਾ ਕਾੜਾ ਲੈ ਜਾਓ, ਜਿੰਨੇ ਘਰ ਜਾ ਕੇ ਪੀਣਾ। ਖਾਸ ਕਰ ਲੋਕਲ ਲੋਕਾਂ ਨੂੰ ਤੇ ਦੇਣਾ ਬਿਲਕੁਲ ਹੀ ਬੰਦ ਕਰਤਾ ਜੀ।
ਤੇ ਡਾਕਟਰ ਸਾਹਿਬ, ਅੱਗੇ ਪਿੱਛੇ ਵੀ ਤੁਸੀਂ ਇੱਥੇ ਅਹ, ਮਤਲਬ ਕਿ ਉਹਨਾਂ ਨੂੰ ਮਰੀਜ਼ਾਂ ਨੂੰ ਦੇਖ ਉਹਨਾਂ ਦੇ ਉਹਨਾਂ ਨੂੰ ਦੇਖਦੇ ਹੋ, ਚੈੱਕ ਕਰਦੇ ਹੋ?
ਹਾਂਜੀ, ਡੇਲੀ ਡੇਲੀ ਦਸ ਵਜੇ ਤੋਂ ਲੈ ਕੇ ਮੈਂ ਦੋ ਵਜੇ ਤੱਕ ਕਲੀਨਿਕ ਤੇ ਹੁੰਦਾ ਜੀ। ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦਾ ਕੋਈ ਵੀ ਇਲਾਜ ਕਰਵਾ ਸਕਦਾ ਹੈ।
ਤੇ ਜੇ ਕਿਸੇ ਨੇ ਆਉਣਾ ਤਾਂ ਆਪਣਾ ਐਡਰੈਸ ਤੇ ਆਪਣਾ ਮੋਬਾਈਲ ਨੰਬਰ ਵਿੱਚ ਬੋਲੋ।
ਐਡਰੈਸ ਤੇ ਇੱਥੇ ਹੈ ਜੀ ਇੱਕ ਸੌ ਸੋਲਾਂ ਈਸਟ ਮੋਹਨ ਨਗਰ, ਡਾਕਟਰ ਕੇਵਲ ਕ੍ਰਿਸ਼ਨ ਕਾਲੀਆ, ਸੌ ਫੁੱਟੀ ਰੋਡ, ਕਰਨ ਪੈਲੇਸ ਦੇ ਬਿਲਕੁਲ ਆਪੋਜੀਟ।
ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਮੋਬਾਈਲ ਨੰਬਰ।
Double nine one five six three double two seven two.
ਹਾਂਜੀ ਸਰ, ਤੁਹਾਡੀ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਕਾੜੇ ਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ ਜੀ, ਤੁਹਾਡੇ ਟੈਲੀਵਿਜ਼ਨ ਦੇ ਮਾਧਿਅਮ ਨਾਲ ਸੇਵਾ ਜਿਹੜੀ ਅਸੀਂ ਕਰ ਰਹੇ ਹਾਂ, ਨਿਸ਼ੁਲਕ ਕਰ ਰਹੇ ਹਾਂ। ਸਾਡੇ ਕੋਲੋਂ ਜਿਹੜੇ ਵੀ ਪੇਸ਼ੈਂਟ ਆਉਂਦੇ ਨੇ, ਲੀਵਰ ਵਾਲੇ ਆਉਂਦੇ, ਹਾਰਟ ਵਾਲੇ ਆਉਂਦੇ ਆ, ਪੈਰਲਾਈਜ਼ ਵਾਲੇ ਆਉਂਦੇ ਆ, ਕਾਫੀ ਪੇਸ਼ੈਂਟ ਜਿਹੜੇ ਉੱਥੋਂ ਠੀਕ ਹੋ ਕੇ ਗਏ ਨੇ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਕਾੜਾ ਪਿਆ ਕੇ, ਔਰ ਜਦੋਂ ਪੇਸ਼ੈਂਟ ਆਪੇ ਆਣ ਕੇ ਕਹਿੰਦਾ ਵੀ ਮੈਂ ਠੀਕ ਹੋ ਗਿਆ, ਸਾਡਾ ਮਨ ਬਾਗ ਬਾਗ ਹੋ ਜਾਂਦਾ।
ਕਿੰਨੀਆਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਦੇ ਵਿੱਚ ਤੁਸੀਂ ਪਾਉਂਦੇ ਹੋ, ਕਿਸ ਤਰ੍ਹਾਂ ਦੀ ਸੇਵਾ ਤੁਸੀਂ ਵੀ ਇੱਥੇ ਨਿਭਾ ਰਹੇ ਹੋ?
ਅਸੀਂ ਸੇਵਾ ਜਿਹੜੀ ਆ ਜੜੀ ਬੂਟੀਆਂ ਦੀ, ਜਿੱਥੋਂ ਤੱਕ ਗੱਲ ਹੈ, ਅਠਾਈ ਤੋਂ ਤੀਹ ਜੜੀ ਬੂਟੀਆਂ ਜਿਹੜੀਆਂ ਹਾਰਟ 'ਚ ਪੈਂਦੀਆਂ, ਲੀਵਰ ਦੇ ਵਿੱਚ ਪੰਦਰਾਂ ਸੋਲਾਂ ਬੂਟੀਆਂ ਪੈਂਦੀਆਂ, ਕਿਡਨੀ ਦੇ ਵਿੱਚ ਪੰਦਰਾਂ ਸੋਲਾਂ ਬੂਟੀਆਂ ਪੈਂਦੀਆਂ, ਸ਼ੂਗਰ ਦੀ ਦਵਾਈ ਬਣਾਈ ਆ ਜਿਹਦੇ ਵਿੱਚ ਤੀਹ ਬੂਟੀਆਂ ਪੈਂਦੀਆਂ, ਜੜੀ ਬੂਟੀਆਂ ਪੈਂਦੀਆਂ। ਅਸੀਂ ਜਿਹੜਾ ਕਾੜਾ ਬਣਾਉਂਦੇ ਹਾਂ, ਸ਼ਨੀਵਾਰ ਪੰਜ ਵਜੇ ਤੋਂ ਅਸੀਂ ਪਾਣੀ ਰੱਖ ਦਿੰਦੇ ਹਾਂ ਜੀ। ਉਹਦੇ ਵਿੱਚ ਜਿਹੜੀ ਸੁੱਕੀ ਰਸਦ ਜਿਹੜੀ ਸਾਡੀ ਅਸੀਂ ਤਿਆਰ ਕੀਤੀ ਆ ਕਾੜੇ ਲਈ, ਉਹ ਪਾਉਂਦੇ ਹਾਂ ਜੀ। ਸਵੇਰੇ ਚਾਰ ਤੋਂ ਪੰਜ ਵਜੇ ਇਹਨੂੰ ਫੇਰ ਅਸੀਂ ਗੈਸ ਨੂੰ ਸਟਾਰਟ ਕਰ ਦਿੰਦੇ ਹਾਂ। ਛੇ ਘੰਟੇ ਗਿਆਰਾਂ ਵਜੇ ਤੱਕ ਇਹ ਉਬਲਦਾ ਰਹਿੰਦਾ, ਉਬਾਲੇ ਖਾਂਦਾ ਰਹਿੰਦਾ। ਫਿਰ ਇਹਨੂੰ ਅਰਦਾਸ ਕਰਕੇ ਤੇ ਫਿਰ ਅਸੀਂ ਚਾਲੂ ਕਰਦੇ ਹਾਂ, ਔਰ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਬੰਦਾ ਸਾਡੇ ਕੋਲ ਰੋਜ਼ ਕਾੜਾ ਪੀ ਕੇ ਜਾਂਦਾ ਹੈ, ਔਰ ਬਹੁਤ ਅਸੀਸਾਂ ਦੇ ਕੇ ਜਾਂਦਾ ਡਾਕਟਰ ਸਾਹਿਬ ਨੂੰ ਵੀ ਅਸੀਂ ਤੁਹਾਡੀ ਬਦੌਲਤ ਠੀਕ ਹੋ ਗਏ ਹਾਂ, ਸਾਨੂੰ ਸਾਹ ਚੜ੍ਹਦਾ ਸੀ, ਪੌੜੀਆਂ ਨਹੀਂ ਸੀ ਚੜ੍ਹੀਆਂ ਜਾਂਦੀਆਂ, ਹੁਣ ਅਸੀਂ ਠੀਕ ਹਾਂ।